ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕਿਵੇਂ ਇੱਕ ਮੁੰਡੇ ਨੇ ਆਪਣੀ ਮਾਂ ਦੀ ਜ਼ਮੀਨ ਵੇਚੀ ਤੇ ਕਨੇਡਾ ਜਾ ਕੇ ਮਾਂ ਨੂੰ ਹੀ ਭੁੱਲ ਗਿਆ। ਇਹ ਕਹਾਣੀ ਸ਼ੁਰੂ ਹੁੰਦੀ ਹੈ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਤੋਂ, ਜਿੱਥੇ ਰਹਿੰਦੀ ਸੀ ਕੁਲਵੰਤ ਕੌਰ, ਇੱਕ ਮਿਹਨਤੀ ਤੇ ਸਮਰਪਿਤ ਮਾਂ। ਉਸ ਦਾ ਪਤੀ ਕਈ ਸਾਲ ਪਹਿਲਾਂ ਗੁਜ਼ਰ ਗਿਆ ਸੀ ਤੇ ਉਹ ਆਪਣੇ ਇਕਲੌਤੇ ਪੁੱਤ ਗੁਰਪ੍ਰੀਤ ਨੂੰ ਇਕੱਲੀ ਹੀ ਸੰਭਾਲਦੀ ਸੀ। ਗੁਰਪ੍ਰੀਤ ਪੜ੍ਹਾਈ ਵਿੱਚ ਬਹੁਤ ਚੰਗਾ ਸੀ ਤੇ ਉਸ ਦੇ ਵੱਡੇ ਸੁਪਨੇ ਸਨ। ਉਹ ਹਮੇਸ਼ਾ ਵਿਦੇਸ਼ ਜਾ ਕੇ ਆਪਣੀ ਕਿਸਮਤ ਅਜ਼ਮਾਉਣਾ ਚਾਹੁੰਦਾ ਸੀ, ਖਾਸ ਕਰਕੇ ਕਨੇਡਾ, ਜਿੱਥੇ ਉਸ ਦੇ ਕਈ ਦੋਸਤ ਪਹਿਲਾਂ ਹੀ ਜਾ ਚੁੱਕੇ ਸਨ ਤੇ ਚੰਗੀ ਜ਼ਿੰਦਗੀ ਜੀ ਰਹੇ ਸਨ। ਪਿੰਡ ਦੀਆਂ ਤੰਗ ਗਲੀਆਂ, ਖੇਤਾਂ ਦੀ ਹਰਿਆਲੀ ਤੇ ਸਾਦਾ ਜਿਹਾ ਜੀਵਨ ਉਸ ਨੂੰ ਰੋਕ ਨਹੀਂ ਸਕਦਾ ਸੀ। ਕੁਲਵੰਤ ਕੌਰ ਨੂੰ ਆਪਣੇ ਪੁੱਤ ਤੇ ਮਾਣ ਸੀ, ਪਰ ਉਸ ਦੇ ਦਿਲ ਵਿੱਚ ਇੱਕ ਡਰ ਵੀ ਸੀ ਕਿ ਕਿਤੇ ਉਹ ਉਸ ਨੂੰ ਛੱਡ ਕੇ ਨਾ ਚਲਾ ਜਾਵੇ। ਫਿਰ ਵੀ ਉਸਨੇ ਕਦੇ ਵੀ ਉਸ ਦੇ ਸੁਪਨਿਆਂ ਤੇ ਰੋਕ ਨਹੀਂ ਲਗਾਈ। ਉਸ ਦੀ ਜ਼ਿੰਦਗੀ ਦਾ ਇੱਕੋ ਇੱਕ ਸਹਾਰਾ ਉਹ ਜ਼ਮੀਨ ਸੀ, ਜੋ ਉਸ ਦੇ ਪਤੀ ਦੀ ਨਿਸ਼ਾਨੀ ਸੀ। ਉਹ ਸਵੇਰੇ ਉੱਠਦੀ, ਖੇਤਾਂ ਵਿੱਚ ਜਾਂਦੀ ਤੇ ਆਪਣੀ ਮਿਹਨਤ ਨਾਲ ਆਪਣੇ ਤੇ ਗੁਰਪ੍ਰੀਤ ਦਾ ਪੇਟ ਭਰਦੀ। ਉਸ ਜ਼ਮੀਨ ਤੇ ਉਸ ਦੇ ਸੁਪਨੇ, ਉਸ ਦੀਆਂ ਯਾਦਾਂ ਤੇ ਉਸ ਦੀ ਪਛਾਣ ਜੁੜੀ ਹੋਈ ਸੀ। ਪਰ ਉਸਨੇ ਸੋਚਿਆ ਸੀ ਕਿ ਇਹ ਜ਼ਮੀਨ ਉਸ ਦੇ ਪੁੱਤ ਦੇ ਭਵਿੱਖ ਲਈ ਕੁਰਬਾਨ ਕਰ ਦੇਵੇਗੀ। ਇੱਕ ਦਿਨ ਗੁਰਪ੍ਰੀਤ ਨੇ ਆਪਣੀ ਮਾਂ ਨਾਲ ਆਪਣਾ ਸੁਪਨਾ ਸਾਂਝਾ ਕੀਤਾ। ਉਸਨੇ ਕਿਹਾ, "ਮਾਂ, ਮੈਂ ਕਨੇਡਾ ਜਾਣਾ ਚਾਹੁੰਦਾ ਹਾਂ। ਉੱਥੇ ਮੇਰੇ ਲਈ ਬਿਹਤਰ ਮੌਕੇ ਹਨ ਤੇ ਮੈਂ ਚੰਗੀ ਜ਼ਿੰਦਗੀ ਜੀ ਸਕਾਂਗਾ।" ਕੁਲਵੰਤ ਕੌਰ ਦੇ ਦਿਲ ਵਿੱਚ ਇੱਕ ਤੂਫਾਨ ਉੱਠਿਆ। ਉਸਨੇ ਸੋਚਿਆ ਕਿ ਉਸ ਦਾ ਪੁੱਤ ਉਸ ਤੋਂ ਦੂਰ ਚਲਾ ਜਾਵੇਗਾ, ਪਰ ਉਸ ਦੀਆਂ ਅੱਖਾਂ ਵਿੱਚ ਚਮਕ ਦੇਖ ਕੇ ਉਹ ਚੁੱਪ ਰਹੀ। ਉਸਨੇ ਪੁੱਛਿਆ, "ਪਰ ਪੁੱਤ, ਇਸ ਲਈ ਬਹੁਤ ਪੈਸੇ ਚਾਹੀਦੇ ਹਨ। ਸਾਡੇ ਕੋਲ ਤਾਂ ਕੁਝ ਵੀ ਨਹੀਂ ਹੈ।" ਗੁਰਪ੍ਰੀਤ ਨੇ ਝਿਜਕਦੇ ਹੋਏ ਕਿਹਾ, "ਮਾਂ, ਜੇ ਅਸੀਂ ਜ਼ਮੀਨ ਵੇਚ ਦਈਏ ਤਾਂ ਮੈਨੂੰ ਕਨੇਡਾ ਜਾਣ ਲਈ ਪੈਸੇ ਮਿਲ ਜਾਣਗੇ। ਮੈਂ ਵਾਅਦਾ ਕਰਦਾ ਹਾਂ, ਉੱਥੇ ਜਾ ਕੇ ਮੈਂ ਤੁਹਾਨੂੰ ਵੀ ਆਪਣੇ ਨਾਲ ਲੈ ਜਾਵਾਂਗਾ।" ਇਹ ਸੁਣ ਕੇ ਕੁਲਵੰਤ ਕੌਰ ਦਾ ਦਿਲ ਡੁੱਬ ਗਿਆ। ਉਹ ਜ਼ਮੀਨ ਉਸ ਦੀ ਜ਼ਿੰਦਗੀ ਸੀ, ਉਸ ਦੇ ਪਤੀ ਦੀ ਆਖਰੀ ਨਿਸ਼ਾਨੀ ਸੀ। ਉਸਨੇ ਰਾਤ ਭਰ ਸੋਚਿਆ, ਆਪਣੇ ਦਿਲ ਨਾਲ ਲੜਾਈ ਕੀਤੀ। ਪਰ ਅਗਲੀ ਸਵੇਰ ਉਸਨੇ ਗੁਰਪ੍ਰੀਤ ਨੂੰ ਗਲੇ ਲਗਾਇਆ ਤੇ ਕਿਹਾ, "ਠੀਕ ਹੈ ਪੁੱਤ, ਤੇਰੀ ਖੁਸ਼ੀ ਮੇਰੇ ਲਈ ਸਭ ਤੋਂ ਵੱਡੀ ਗੱਲ ਹੈ। ਅਸੀਂ ਜ਼ਮੀਨ ਵੇਚ ਦਵਾਂਗੇ।" ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਸਨੇ ਆਪਣੇ ਪੁੱਤ ਦੇ ਸੁਪਨਿਆਂ ਲਈ ਆਪਣਾ ਸਭ ਕੁਝ ਦਾਅ ਤੇ ਲਾ ਦਿੱਤਾ। ਗੁਰਪ੍ਰੀਤ ਨੇ ਮਾਂ ਦੇ ਹੱਥ ਚੁੰਮੇ ਤੇ ਖੁਸ਼ੀ ਨਾਲ ਉਛਲ ਪਿਆ। ਜ਼ਮੀਨ ਵੇਚਣ ਦਾ ਦਿਨ ਕੁਲਵੰਤ ਕੌਰ ਲਈ ਇੱਕ ਬੁਰਾ ਸੁਪਨਾ ਸੀ। ਖਰੀਦਦਾਰ ਆਇਆ, ਗੱਲਬਾਤ ਹੋਈ ਤੇ ਆਖਰਕਾਰ ਕਾਗਜ਼ਾਂ ਤੇ ਦਸਤਖਤ ਕਰਨ ਦੀ ਵਾਰੀ ਆਈ।
ਉਸ ਦੇ ਹੱਥ ਕੰਬ ਰਹੇ ਸਨ, ਉਸ ਦੀਆਂ ਅੱਖਾਂ ਵਿੱਚ ਹੰਝੂ ਭਰ ਆਏ। ਉਹ ਜ਼ਮੀਨ ਉਸ ਦੇ ਪਤੀ ਦੀ ਯਾਦ ਸੀ, ਜਿਸ ਤੇ ਉਸਨੇ ਆਪਣੇ ਹੱਥਾਂ ਨਾਲ ਫਸਲਾਂ ਉਗਾਈਆਂ ਸਨ। ਹਰ ਖੇਤ, ਹਰ ਰੁੱਖ ਉਸ ਦੇ ਲਈ ਇੱਕ ਕਹਾਣੀ ਸੀ। ਪਰ ਉਸਨੇ ਗੁਰਪ੍ਰੀਤ ਵੱਲ ਦੇਖਿਆ, ਜੋ ਖੁਸ਼ੀ ਨਾਲ ਚਮਕ ਰਿਹਾ ਸੀ। ਉਸਨੇ ਆਪਣੇ ਦਿਲ ਤੇ ਪੱਥਰ ਰੱਖਿਆ ਤੇ ਕਾਗਜ਼ ਸਾਹਮਣੇ ਰੱਖ ਦਿੱਤੇ। ਖਰੀਦਦਾਰ ਨੇ ਪੈਸੇ ਗੁਰਪ੍ਰੀਤ ਨੂੰ ਫੜਾਏ ਤੇ ਉਸਨੇ ਮਾਂ ਨੂੰ ਗਲੇ ਲਗਾ ਕੇ ਕਿਹਾ, "ਮਾਂ, ਤੁਸੀਂ ਮੇਰੇ ਲਈ ਸਭ ਕੁਝ ਕੀਤਾ। ਮੈਂ ਤੁਹਾਡਾ ਇਹ ਉਪਕਾਰ ਕਦੇ ਨਹੀਂ ਭੁੱਲਾਂਗਾ।" ਕੁਲਵੰਤ ਕੌਰ ਨੇ ਮੁਸਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੇ ਦਿਲ ਵਿੱਚ ਇੱਕ ਤੂਫਾਨ ਚੱਲ ਰਿਹਾ ਸੀ। ਉਸ ਨੂੰ ਲੱਗ ਰਿਹਾ ਸੀ ਜਿਵੇਂ ਉਹ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਵੇਚ ਰਹੀ ਹੋਵੇ। ਉਹ ਚੁੱਪਚਾਪ ਘਰ ਵਾਪਸ ਆਈ ਤੇ ਉਸ ਖਾਲੀ ਜ਼ਮੀਨ ਵੱਲ ਦੇਖ ਕੇ ਉਸ ਦੀਆਂ ਅੱਖਾਂ ਭਰ ਆਈਆਂ। ਉਸਨੇ ਸੋਚਿਆ ਕਿ ਸ਼ਾਇਦ ਇਹ ਕੁਰਬਾਨੀ ਉਸ ਦੇ ਪੁੱਤ ਦੇ ਭਵਿੱਖ ਨੂੰ ਰੌਸ਼ਨ ਕਰ ਦੇਵੇਗੀ। ਕੁਝ ਦਿਨਾਂ ਬਾਅਦ ਗੁਰਪ੍ਰੀਤ ਕਨੇਡਾ ਲਈ ਰਵਾਨਾ ਹੋ ਗਿਆ। ਏਅਰਪੋਰਟ ਤੇ ਕੁਲਵੰਤ ਕੌਰ ਨੇ ਉਸ ਨੂੰ ਆਖਰੀ ਵਾਰ ਗਲੇ ਲਗਾਇਆ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਸਨੇ ਉਹਨਾਂ ਨੂੰ ਲੁਕਾਇਆ। ਗੁਰਪ੍ਰੀਤ ਨੇ ਕਿਹਾ, "ਮਾਂ, ਮੈਂ ਤੁਹਾਨੂੰ ਰੋਜ਼ ਫੋਨ ਕਰਾਂਗਾ। ਜਲਦੀ ਹੀ ਤੁਹਾਨੂੰ ਆਪਣੇ ਕੋਲ ਬੁਲਾਵਾਂਗਾ।" ਕੁਲਵੰਤ ਕੌਰ ਨੇ ਸਿਰ ਹਿਲਾਇਆ, ਪਰ ਉਸ ਦੇ ਦਿਲ ਵਿੱਚ ਇੱਕ ਅਜੀਬ ਡਰ ਸੀ। ਜਹਾਜ਼ ਉੱਡਿਆ ਤੇ ਉਹ ਘਰ ਵਾਪਸ ਆਈ। ਘਰ ਖਾਲੀ ਲੱਗ ਰਿਹਾ ਸੀ, ਜਿਵੇਂ ਸਾਰੀ ਰੌਣਕ ਚਲੀ ਗਈ ਹੋਵੇ। ਉਹ ਰੋਜ਼ ਸਵੇਰੇ ਉੱਠਦੀ, ਆਪਣੇ ਕੰਮ ਕਰਦੀ ਤੇ ਫੋਨ ਵੱਲ ਦੇਖਦੀ ਰਹਿੰਦੀ। ਪਹਿਲੇ ਕੁਝ ਦਿਨ ਗੁਰਪ੍ਰੀਤ ਨੇ ਫੋਨ ਕੀਤਾ, ਆਪਣੀ ਨਵੀਂ ਜ਼ਿੰਦਗੀ ਦੀਆਂ ਗੱਲਾਂ ਦੱਸੀਆਂ। ਕੁਲਵੰਤ ਕੌਰ ਦਾ ਦਿਲ ਖੁਸ਼ੀ ਨਾਲ ਭਰ ਜਾਂਦਾ ਸੀ। ਉਹ ਸੋਚਦੀ ਕਿ ਸ਼ਾਇਦ ਉਸ ਦੀ ਕੁਰਬਾਨੀ ਸਫਲ ਹੋ ਗਈ। ਪਰ ਉਸ ਨੂੰ ਨਹੀਂ ਪਤਾ ਸੀ ਕਿ ਇਹ ਖੁਸ਼ੀ ਜ਼ਿਆਦਾ ਦਿਨ ਨਹੀਂ ਚੱਲੇਗੀ। ਉਹ ਰਾਤ ਨੂੰ ਗੁਰਪ੍ਰੀਤ ਦੀ ਬਚਪਨ ਦੀਆਂ ਯਾਦਾਂ ਵਿੱਚ ਖੋ ਜਾਂਦੀ, ਜਦੋਂ ਉਹ ਉਸ ਦੇ ਕੋਲ ਬੈਠ ਕੇ ਗੱਲਾਂ ਕਰਦਾ ਸੀ। ਹੁਣ ਉਹ ਦੂਰ ਸੀ ਤੇ ਉਸ ਦੀ ਆਵਾਜ਼ ਹੀ ਉਸ ਦਾ ਸਹਾਰਾ ਸੀ। ਕਨੇਡਾ ਪਹੁੰਚ ਕੇ ਗੁਰਪ੍ਰੀਤ ਦੀ ਜ਼ਿੰਦਗੀ ਬਦਲ ਗਈ। ਉਹ ਇੱਕ ਵੱਡੇ ਸ਼ਹਿਰ ਵਿੱਚ ਰਹਿੰਦਾ ਸੀ, ਜਿੱਥੇ ਉੱਚੀਆਂ ਇਮਾਰਤਾਂ, ਚਮਕਦੀਆਂ ਲਾਈਟਾਂ ਤੇ ਨਵੀਂ ਆਜ਼ਾਦੀ ਸੀ। ਉਸਨੇ ਯੂਨੀਵਰਸਿਟੀ ਵਿੱਚ ਦਾਖਲਾ ਲਿਆ, ਨਵੇਂ ਦੋਸਤ ਬਣਾਏ। ਉਹ ਵੀਕਐਂਡ ਤੇ ਘੁੰਮਣ ਜਾਂਦਾ, ਪਾਰਟੀਆਂ ਵਿੱਚ ਸ਼ਾਮਲ ਹੁੰਦਾ। ਪਹਿਲਾਂ ਉਹ ਮਾਂ ਨੂੰ ਰੋਜ਼ ਫੋਨ ਕਰਦਾ, ਆਪਣੀਆਂ ਗੱਲਾਂ ਦੱਸਦਾ। ਪਰ ਜਲਦੀ ਹੀ ਉਸ ਦੀ ਜ਼ਿੰਦਗੀ ਵਿੱਚ ਰੁਝੇਵੇਂ ਵੱਧ ਗਏ। ਪੜ੍ਹਾਈ, ਨੌਕਰੀ ਤੇ ਨਵੇਂ ਦੋਸਤਾਂ ਨੇ ਉਸ ਨੂੰ ਘੇਰ ਲਿਆ। ਫੋਨ ਹੌਲੀ-ਹੌਲੀ ਘੱਟ ਹੋਣ ਲੱਗੇ, ਪਹਿਲਾਂ ਹਫ਼ਤੇ ਵਿੱਚ, ਫਿਰ ਮਹੀਨੇ ਵਿੱਚ। ਉਸ ਨੂੰ ਲੱਗਦਾ ਕਿ ਮਾਂ ਠੀਕ ਹੋਵੇਗੀ, ਉਹ ਤਾਂ ਹਮੇਸ਼ਾ ਮਜ਼ਬੂਤ ਰਹੀ ਹੈ। ਉਸਨੇ ਆਪਣੇ ਆਪ ਨੂੰ ਸਮਝਾਇਆ ਕਿ ਉਹ ਬਿਜ਼ੀ ਹੈ ਤੇ ਮਾਂ ਇਹ ਸਮਝੇਗੀ। ਪਰ ਸੱਚ ਇਹ ਸੀ ਕਿ ਉਹ ਆਪਣੀ ਨਵੀਂ ਜ਼ਿੰਦਗੀ ਵਿੱਚ ਇੰਨਾ ਖੋ ਗਿਆ ਸੀ ਕਿ ਮਾਂ ਦੀ ਯਾਦ ਧੁੰਦਲੀ ਪੈਣ ਲੱਗੀ।
ਉਸ ਦੇ ਨਵੇਂ ਦੋਸਤ, ਨਵੀਂ ਸੰਸਕ੍ਰਿਤੀ ਤੇ ਨਵਾਂ ਮਾਹੌਲ ਉਸ ਦੀ ਪੁਰਾਣੀ ਜ਼ਿੰਦਗੀ ਨੂੰ ਭੁਲਾ ਰਹੇ ਸਨ। ਉਹ ਖੁਸ਼ ਸੀ, ਪਰ ਇਸ ਖੁਸ਼ੀ ਵਿੱਚ ਉਸ ਦੀ ਮਾਂ ਦਾ ਹਿੱਸਾ ਨਹੀਂ ਸੀ। ਪਿੰਡ ਵਿੱਚ ਕੁਲਵੰਤ ਕੌਰ ਦੇ ਦਿਨ ਲੰਬੇ ਤੇ ਉਦਾਸ ਹੋ ਗਏ। ਉਹ ਸਵੇਰੇ ਉੱਠਦੀ, ਘਰ ਦੇ ਕੰਮ ਕਰਦੀ ਤੇ ਫੋਨ ਵੱਲ ਦੇਖਦੀ ਰਹਿੰਦੀ। ਪਰ ਫੋਨ ਦੀ ਘੰਟੀ ਨਹੀਂ ਵੱਜਦੀ ਸੀ। ਉਸਨੇ ਆਪਣੇ ਆਪ ਨੂੰ ਕੰਮ ਵਿੱਚ ਰੁੱਝੇ ਰੱਖਣ ਦੀ ਕੋਸ਼ਿਸ਼ ਕੀਤੀ, ਪਰ ਉਸਦੇ ਦਿਲ ਵਿੱਚ ਇੱਕ ਖਾਲੀਪਣ ਸੀ। ਪਿੰਡ ਦੇ ਲੋਕ ਉਸ ਨੂੰ ਮਿਲਦੇ, ਗੱਲਾਂ ਕਰਦੇ, ਪਰ ਕੋਈ ਵੀ ਉਸ ਦੇ ਦਰਦ ਨੂੰ ਨਹੀਂ ਸਮਝ ਸਕਦਾ ਸੀ। ਉਸ ਦੀ ਗੁਆਂਢਣ ਬੀਬੀ ਜਸਵੰਤ ਕੌਰ ਉਸ ਨੂੰ ਦਿਲਾਸਾ ਦਿੰਦੀ, "ਕੁਲਵੰਤ, ਗੁਰਪ੍ਰੀਤ ਜਲਦੀ ਫੋਨ ਕਰੇਗਾ। ਉਹ ਬਿਜ਼ੀ ਹੋਵੇਗਾ।" ਪਰ ਕੁਲਵੰਤ ਕੌਰ ਜਾਣਦੀ ਸੀ ਕਿ ਇਹ ਸਿਰਫ ਝੂਠੀ ਤਸੱਲੀ ਹੈ। ਉਹ ਰਾਤ ਨੂੰ ਇਕੱਲੀ ਬੈਠੀ ਗੁਰਪ੍ਰੀਤ ਦੀਆਂ ਬਚਪਨ ਦੀਆਂ ਤਸਵੀਰਾਂ ਦੇਖਦੀ ਤੇ ਉਸ ਦੀ ਆਵਾਜ਼ ਸੁਣਨ ਲਈ ਤਰਸਦੀ। ਉਸ ਨੂੰ ਯਾਦ ਆਉਂਦਾ ਜਦੋਂ ਗੁਰਪ੍ਰੀਤ ਉਸ ਦੇ ਕੋਲ ਬੈਠ ਕੇ ਸਕੂਲ ਦੀਆਂ ਗੱਲਾਂ ਦੱਸਦਾ ਸੀ। ਹੁਣ ਉਹ ਸਾਰੀਆਂ ਯਾਦਾਂ ਇੱਕ ਸੁਪਨਾ ਲੱਗਦੀਆਂ ਸਨ। ਉਸ ਦਾ ਦਿਲ ਟੁੱਟ ਰਿਹਾ ਸੀ, ਪਰ ਉਸਨੇ ਚੁੱਪ ਰਹਿਣਾ ਸਿੱਖ ਲਿਆ ਸੀ। ਉਹ ਸੋਚਦੀ ਕਿ ਸ਼ਾਇਦ ਗੁਰਪ੍ਰੀਤ ਖੁਸ਼ ਹੈ ਤੇ ਇਹੀ ਉਸ ਦੀ ਖੁਸ਼ੀ ਹੈ। ਇੱਕ ਦਿਨ ਕੁਲਵੰਤ ਕੌਰ ਦੀ ਤਬੀਅਤ ਖਰਾਬ ਹੋ ਗਈ। ਉਸ ਨੂੰ ਬੁਖਾਰ ਹੋਇਆ ਤੇ ਉਹ ਬਿਸਤਰੇ ਤੇ ਪੈ ਗਈ। ਉਸ ਦਾ ਸਰੀਰ ਕਮਜ਼ੋਰ ਸੀ ਤੇ ਉਸ ਨੂੰ ਆਪਣੀ ਦੇਖਭਾਲ ਲਈ ਕਿਸੇ ਦੀ ਲੋੜ ਸੀ। ਉਸਨੇ ਗੁਰਪ੍ਰੀਤ ਨੂੰ ਫੋਨ ਕੀਤਾ, ਪਰ ਫੋਨ ਬੰਦ ਸੀ। ਉਸਨੇ ਮੁੜ-ਮੁੜ ਕੋਸ਼ਿਸ਼ ਕੀਤੀ, ਪਰ ਕੋਈ ਜਵਾਬ ਨਹੀਂ ਆਇਆ। ਉਸ ਦਾ ਦਿਲ ਟੁੱਟ ਗਿਆ। ਬੀਬੀ ਜਸਵੰਤ ਕੌਰ ਨੇ ਉਸ ਨੂੰ ਦਵਾਈ ਦਿੱਤੀ ਤੇ ਉਸ ਦੀ ਮਦਦ ਕੀਤੀ। ਪਰ ਕੁਲਵੰਤ ਕੌਰ ਦੇ ਦਿਲ ਵਿੱਚ ਇੱਕ ਸਵਾਲ ਸੀ, ਮੇਰਾ ਪੁੱਤ ਮੇਰੇ ਬਾਰੇ ਕਿਉਂ ਨਹੀਂ ਸੋਚਦਾ? ਉਹ ਰਾਤ ਨੂੰ ਜਾਗਦੀ, ਆਪਣੀਆਂ ਯਾਦਾਂ ਵਿੱਚ ਖੋਈ ਰਹਿੰਦੀ। ਉਸ ਨੂੰ ਉਹ ਦਿਨ ਯਾਦ ਆਏ ਜਦੋਂ ਉਸਨੇ ਜ਼ਮੀਨ ਵੇਚੀ ਸੀ ਤੇ ਗੁਰਪ੍ਰੀਤ ਦਾ ਖੁਸ਼ੀ ਨਾਲ ਚਮਕਦਾ ਚਿਹਰਾ ਸਾਹਮਣੇ ਆਇਆ। ਉਸਨੇ ਸੋਚਿਆ ਕਿ ਸ਼ਾਇਦ ਉਸ ਦੀ ਕੁਰਬਾਨੀ ਵਿਅਰਥ ਗਈ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਸਨੇ ਕਿਸੇ ਨੂੰ ਨਹੀਂ ਦੱਸਿਆ। ਉਹ ਚੁੱਪਚਾਪ ਆਪਣਾ ਦਰਦ ਸਹਿੰਦੀ ਰਹੀ, ਇਸ ਉਮੀਦ ਵਿੱਚ ਕਿ ਸ਼ਾਇਦ ਗੁਰਪ੍ਰੀਤ ਇੱਕ ਦਿਨ ਯਾਦ ਕਰ ਲਵੇ। ਕਨੇਡਾ ਵਿੱਚ ਗੁਰਪ੍ਰੀਤ ਆਪਣੀ ਨਵੀਂ ਜ਼ਿੰਦਗੀ ਵਿੱਚ ਮਸਤ ਸੀ। ਉਸਨੇ ਚੰਗੀ ਨੌਕਰੀ ਪਾ ਲਈ ਸੀ ਤੇ ਇੱਕ ਕੈਨੇਡੀਅਨ ਕੁੜੀ ਨਾਲ ਦੋਸਤੀ ਕਰ ਲਈ ਸੀ। ਉਹ ਆਪਣੇ ਨਵੇਂ ਦੋਸਤਾਂ ਨਾਲ ਘੁੰਮਦਾ ਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਵਿੱਚ ਰੁੱਝਿਆ ਰਹਿੰਦਾ। ਉਸ ਨੂੰ ਲੱਗਦਾ ਸੀ ਕਿ ਉਹ ਜ਼ਿੰਦਗੀ ਜੀ ਰਿਹਾ ਹੈ ਜਿਸ ਦਾ ਉਸਨੇ ਸੁਪਨਾ ਦੇਖਿਆ ਸੀ। ਪਰ ਉਸ ਦੀ ਇਸ ਖੁਸ਼ੀ ਵਿੱਚ ਉਸ ਦੀ ਮਾਂ ਦੀ ਯਾਦ ਨਹੀਂ ਸੀ। ਉਸਨੇ ਮਹੀਨਿਆਂ ਤੋਂ ਫੋਨ ਨਹੀਂ ਕੀਤਾ ਸੀ।
ਉਹ ਸੋਚਦਾ ਕਿ ਮਾਂ ਠੀਕ ਹੋਵੇਗੀ, ਪਰ ਉਸ ਨੂੰ ਅਹਿਸਾਸ ਨਹੀਂ ਸੀ ਕਿ ਉਸ ਦੀ ਮਾਂ ਉਸ ਦੀ ਉਡੀਕ ਵਿੱਚ ਤਰਸ ਰਹੀ ਸੀ। ਉਸ ਦੀ ਜ਼ਿੰਦਗੀ ਵਿੱਚ ਨਵੀਂ ਚਮਕ ਸੀ, ਪਰ ਇਹ ਚਮਕ ਉਸ ਦੀ ਮਾਂ ਦੀ ਕੁਰਬਾਨੀ ਤੇ ਬਣੀ ਸੀ। ਉਹ ਆਪਣੀ ਪੁਰਾਣੀ ਜ਼ਿੰਦਗੀ ਨੂੰ ਭੁੱਲ ਚੁੱਕਾ ਸੀ ਤੇ ਉਸ ਜ਼ਮੀਨ ਦੀ ਯਾਦ, ਜਿਸ ਨੇ ਉਸ ਨੂੰ ਇੱਥੇ ਪਹੁੰਚਾਇਆ, ਹੁਣ ਉਸ ਦੇ ਦਿਮਾਗ ਵਿੱਚ ਨਹੀਂ ਸੀ। ਉਹ ਆਪਣੀ ਨਵੀਂ ਦੁਨੀਆ ਵਿੱਚ ਖੁਸ਼ ਸੀ, ਪਰ ਇਸ ਖੁਸ਼ੀ ਦੀ ਕੀਮਤ ਉਸ ਦੀ ਮਾਂ ਅਦਾ ਕਰ ਰਹੀ ਸੀ। ਇੱਕ ਰਾਤ ਗੁਰਪ੍ਰੀਤ ਨੂੰ ਸੁਪਨਾ ਆਇਆ। ਉਸਨੇ ਦੇਖਿਆ ਕਿ ਉਸ ਦੀ ਮਾਂ ਬਿਮਾਰ ਹੈ ਤੇ ਉਸ ਨੂੰ ਪੁਕਾਰ ਰਹੀ ਹੈ। ਉਸ ਦੇ ਚਿਹਰੇ ਤੇ ਉਦਾਸੀ ਸੀ ਤੇ ਉਸ ਦੀ ਆਵਾਜ਼ ਵਿੱਚ ਦਰਦ ਸੀ। ਗੁਰਪ੍ਰੀਤ ਡਰ ਨਾਲ ਉੱਠਿਆ ਤੇ ਉਸ ਨੂੰ ਅਹਿਸਾਸ ਹੋਇਆ ਕਿ ਉਹ ਕਿੰਨਾ ਲਾਪਰਵਾਹ ਹੋ ਗਿਆ ਸੀ। ਉਸਨੇ ਤੁਰੰਤ ਮਾਂ ਨੂੰ ਫੋਨ ਕੀਤਾ, ਪਰ ਕੋਈ ਜਵਾਬ ਨਹੀਂ ਆਇਆ। ਉਸ ਦਾ ਦਿਲ ਬੈਠ ਗਿਆ। ਉਸਨੇ ਆਪਣੇ ਪਿੰਡ ਦੇ ਇੱਕ ਦੋਸਤ ਨੂੰ ਫੋਨ ਕੀਤਾ ਤੇ ਪਤਾ ਲੱਗਾ ਕਿ ਮਾਂ ਬਿਮਾਰ ਹੈ। ਗੁਰਪ੍ਰੀਤ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਸਨੇ ਤੁਰੰਤ ਟਿਕਟ ਬੁੱਕ ਕੀਤੀ ਤੇ ਭਾਰਤ ਲਈ ਰਵਾਨਾ ਹੋ ਗਿਆ। ਸਫ਼ਰ ਦੌਰਾਨ ਉਸ ਦੇ ਦਿਮਾਗ ਵਿੱਚ ਸਿਰਫ ਮਾਂ ਦਾ ਚਿਹਰਾ ਸੀ। ਉਸ ਨੂੰ ਉਹ ਦਿਨ ਯਾਦ ਆਏ ਜਦੋਂ ਮਾਂ ਨੇ ਜ਼ਮੀਨ ਵੇਚੀ ਸੀ ਤੇ ਉਸ ਦਾ ਵਾਅਦਾ ਕਿ ਉਹ ਉਸ ਨੂੰ ਕਦੇ ਨਹੀਂ ਭੁੱਲੇਗਾ। ਉਸਨੇ ਸੋਚਿਆ ਕਿ ਸ਼ਾਇਦ ਬਹੁਤ ਦੇਰ ਹੋ ਗਈ ਹੈ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ ਤੇ ਉਸ ਦੇ ਦਿਲ ਵਿੱਚ ਪਛਤਾਵਾ ਸੀ। ਪਿੰਡ ਪਹੁੰਚ ਕੇ ਗੁਰਪ੍ਰੀਤ ਸਿੱਧਾ ਘਰ ਗਿਆ। ਉਸਨੇ ਦੇਖਿਆ ਕਿ ਕੁਲਵੰਤ ਕੌਰ ਬਿਸਤਰੇ ਤੇ ਪਈ ਹੈ, ਕਮਜ਼ੋਰ ਤੇ ਥੱਕੀ ਹੋਈ। ਉਸ ਦਾ ਚਿਹਰਾ ਪੀਲਾ ਸੀ ਤੇ ਅੱਖਾਂ ਵਿੱਚ ਉਦਾਸੀ। ਗੁਰਪ੍ਰੀਤ ਨੇ ਉਸ ਨੂੰ ਗਲੇ ਲਗਾਇਆ ਤੇ ਰੋਂਦੇ ਹੋਏ ਕਿਹਾ, "ਮਾਂ, ਮੈਨੂੰ ਮਾਫ਼ ਕਰ ਦੇ। ਮੈਂ ਤੁਹਾਨੂੰ ਭੁੱਲ ਗਿਆ ਸੀ।" ਕੁਲਵੰਤ ਕੌਰ ਨੇ ਕਮਜ਼ੋਰ ਆਵਾਜ਼ ਵਿੱਚ ਕਿਹਾ, "ਪੁੱਤ, ਤੂੰ ਆ ਗਿਆ, ਇਹੀ ਬਹੁਤ ਹੈ।" ਉਸ ਦੇ ਚਿਹਰੇ ਤੇ ਹਲਕੀ ਮੁਸਕਾਨ ਆਈ, ਪਰ ਉਸ ਦੇ ਦਿਲ ਵਿੱਚ ਦਰਦ ਸੀ। ਗੁਰਪ੍ਰੀਤ ਨੇ ਮਾਂ ਦੀ ਦੇਖਭਾਲ ਸ਼ੁਰੂ ਕੀਤੀ ਤੇ ਵਾਅਦਾ ਕੀਤਾ ਕਿ ਉਹ ਹੁਣ ਕਦੇ ਉਸ ਨੂੰ ਨਹੀਂ ਛੱਡੇਗਾ। ਪਰ ਉਸ ਨੂੰ ਪਤਾ ਸੀ ਕਿ ਉਸ ਦੀ ਲਾਪਰਵਾਹੀ ਨੇ ਮਾਂ ਨੂੰ ਬਹੁਤ ਦੁੱਖ ਦਿੱਤਾ ਸੀ। ਉਹ ਰੋਜ਼ ਮਾਂ ਨਾਲ ਸਮਾਂ ਬਿਤਾਉਂਦਾ, ਉਸ ਦੀਆਂ ਗੱਲਾਂ ਸੁਣਦਾ ਤੇ ਉਸ ਦੀ ਸਿਹਤ ਸੁਧਾਰਨ ਦੀ ਕੋਸ਼ਿਸ਼ ਕਰਦਾ। ਉਸ ਦੇ ਦਿਲ ਵਿੱਚ ਪਛਤਾਵਾ ਸੀ, ਪਰ ਉਸਨੇ ਫੈਸਲਾ ਕੀਤਾ ਕਿ ਉਹ ਆਪਣੀ ਗਲਤੀ ਸੁਧਾਰੇਗਾ। ਇਸ ਕਹਾਣੀ ਤੋਂ ਸਾਨੂੰ ਸਿੱਖਣ ਲਈ ਬਹੁਤ ਕੁਝ ਮਿਲਦਾ ਹੈ। ਸਾਡੇ ਮਾਪੇ ਸਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਖਜ਼ਾਨਾ ਹੁੰਦੇ ਹਨ। ਉਹਨਾਂ ਦੀਆਂ ਕੁਰਬਾਨੀਆਂ ਸਾਨੂੰ ਅੱਗੇ ਵਧਣ ਦਾ ਰਾਹ ਦਿੰਦੀਆਂ ਹਨ, ਪਰ ਅਸੀਂ ਅਕਸਰ ਆਪਣੇ ਸੁਪਨਿਆਂ ਵਿੱਚ ਉਹਨਾਂ ਨੂੰ ਭੁੱਲ ਜਾਂਦੇ ਹਾਂ। ਗੁਰਪ੍ਰੀਤ ਨੇ ਆਪਣੀ ਮਾਂ ਦੀ ਜ਼ਮੀਨ ਵੇਚ ਕੇ ਆਪਣਾ ਭਵਿੱਖ ਬਣਾਇਆ, ਪਰ ਉਸ ਨੂੰ ਭੁੱਲ ਗਿਆ।
ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਦੁਨੀਆ ਦੀ ਕੋਈ ਕਾਮਯਾਬੀ ਮਾਪਿਆਂ ਦੇ ਪਿਆਰ ਦੀ ਬਰਾਬਰੀ ਨਹੀਂ ਕਰ ਸਕਦੀ। ਸਾਨੂੰ ਆਪਣੇ ਮਾਪਿਆਂ ਨਾਲ ਸਮਾਂ ਬਿਤਾਉਣਾ ਚਾਹੀਦਾ ਹੈ, ਉਹਨਾਂ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ ਹਨ ਤੇ ਉਹਨਾਂ ਨੂੰ ਇਹ ਅਹਿਸਾਸ ਦਿਵਾਉਣਾ ਚਾਹੀਦਾ ਹੈ ਕਿ ਉਹ ਸਾਡੇ ਲਈ ਕਿੰਨੇ ਮਹੱਤਵਪੂਰਨ ਹਨ, ਕਿਉਂਕਿ ਜੇ ਅਸੀਂ ਉਹਨਾਂ ਨੂੰ ਭੁੱਲ ਜਾਵਾਂਗੇ ਤਾਂ ਇੱਕ ਦਿਨ ਸਾਨੂੰ ਸਿਰਫ ਪਛਤਾਵਾ ਹੀ ਰਹੇਗਾ। ਇਸ ਲਈ ਆਪਣੀਆਂ ਜੜ੍ਹਾਂ ਨੂੰ ਯਾਦ ਰੱਖੋ ਤੇ ਆਪਣੇ ਪਰਿਵਾਰ ਦੀ ਕਦਰ ਕਰੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।